ਗੁੱਗੂ ਜੀ, ਉਰੇ ਆਓ ਜੀ ਮਾੜਾ ਜਿਹਾ।
ਕੀ ਹੈ ਜੀ?
ਮੈਂ ਅੱਜ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣ ਲੱਗੀ ਆ।
ਇੱਕ ਤੀਰ ਨਾਲ ਦੋ ਨਿਸ਼ਾਨੇ ਕਿਵੇਂ?
ਹਾਂਜੀ, ਆ ਸੰਤਰਾ ਇਹਨੂੰ ਖਾਂਦਾ ਤਾਂ ਕੋਈ ਨਹੀਂ ਹੈਗਾ ਕਿਉਂਕਿ ਠੰਡ ਹੀ ਇੰਨੀ ਹੋਈ ਪਈ ਹੈ। ਤੇ ਮੈਂ ਇੱਕ ਅਜਿਹੀ ਚੀਜ਼ ਬਣਾਉਣ ਲੱਗੀ ਹਾਂ ਜਿਹੜੀ ਲੰਮਾ ਟਾਈਮ ਚੱਲੇ, ਕਿਉਂਕਿ ਇਹ 'ਚ ਹੁੰਦਾ ਵਿਟਾਮਿਨ ਸੀ ਜੋ ਆਪਣੇ ਸਰੀਰ ਵਾਸਤੇ ਜ਼ਰੂਰੀ ਹੁੰਦਾ।
ਹਾਂਜੀ।
ਸਰੀਰ ਤਾਂ ਉਹਨੂੰ ਬਣਾਉਂਦਾ ਨਹੀਂ ਪਰ ਆਪਾਂ ਨੂੰ ਖਾਣਾ ਪੈਂਦਾ।
ਹਾਂਜੀ।
ਤੇ ਹੁਣ ਇਹ ਠੰਡੇ ਨੂੰ ਕੋਈ ਖਾਂਦਾ ਤਾਂ ਹੈ ਨਹੀਂ, ਨਾਲੇ ਤਾਂ ਆਪਾਂ ਇਹ ਤੋਂ ਖਾਣ ਵਾਸਤੇ ਚੀਜ਼ ਬਣਾਵਾਂਗੇ ਤੇ ਨਾਲੇ ਫੇਸ ਤੇ ਲਗਾਉਣ ਵਾਲੀ। ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣ ਲੱਗੇ ਤੇ ਤੁਸੀਂ ਦੇਖੀ ਜਾਓ ਵੀ ਕੀ ਬਣਨ ਲੱਗਿਆ।
ਇਹਨਾਂ ਨੂੰ ਕੱਦੂਕਸ ਕਰਕੇ ਕੀ ਬਣਾਏਗੀ ਰਮਨ?
ਅਜਿਹੀ ਚੀਜ਼ ਬਣਾਉਂਗੀ ਜਿਹੜੀ ਨਾ ਤਾਂ ਤੁਸੀਂ ਕਦੇ ਖਾਧੀ ਹੋਣੀ ਤੇ ਨਾ ਹੀ ਦੇਖੀ ਹੋਣਾ, ਬਹੁਤ ਹੀ ਟੇਸਟੀ ਚੀਜ਼। ਤੇ ਬਸ ਤੁਸੀਂ ਹਾਂਜੀ ਹਾਂਜੀ, ਜ਼ਰੂਰ ਜੀ।
ਚਲੋ ਫਿਰ ਆਪਣੇ ਦੋਸਤਾਂ ਨੂੰ ਵੀ ਦੱਸੀਏ।
ਓਹੋ ਜੀ, ਕਿੱਧਰ ਚਲ ਗਏ ਸੀ ਤੁਸੀਂ?
ਮੈਂ ਥੋੜਾ ਜਿਹਾ ਕੰਮ ਆ ਗਿਆ ਸੀ ਰਮਨ।
ਮੈਂ ਤਾਂ ਕਰੀਮ ਵੀ ਤਿਆਰ ਕਰ ਲਈ ਜੀ, ਤੁਸੀਂ ਤਾਂ ਪਤਾ ਨਹੀਂ ਕਿੱਧਰ ਵਗ ਗਏ। ਮੈਂ ਆਪਣੇ ਦੋਸਤ,
ਕਰੀਮ ਕਰ ਲਈ ਤਿਆਰ? ਮੈਨੂੰ ਤਾਂ ਐ ਸੀ ਮੈਂ ਕਿਹਾ ਚੱਲ recipe ਬਣਾਉਣੀ ਐ ਇੰਨੇ ਰਮਨ ਉਹ ਮੈਂ ਕਿਹਾ ਕਰ ਲੂਗੀ, ਛਿੱਲ ਦੂਗੀ।
ਚਲ ਦੋਸਤੋ ਡਰੋ ਨਾ, ਇਹਦੀ recipe ਵੀ ਆਪਾਂ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ। ਤੇ ਆਹ ਦੇਖੋ ਕਰੀਮ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ। ਤੇ ਹੁਣ ਜਿਹੜੇ ਆਪਾਂ ਕੱਦੂਕਸ ਕਰੇ ਸੀ ਉਸ ਤੋਂ ਆਪਾਂ ਬਣਾ ਲਈ ਜੀ ਕਰੀਮ। ਤੇ ਹੁਣ ਜਿਹੜੇ ਆ ਕੱਦੂਕਸ ਕਰੇ ਹੋਏ ਆਪਣੇ ਸੰਤਰੇ ਨੇ, ਇਹ ਹੈਗੇ ਨੇ ਜੀ ਮੇਰੇ ਕੋਲ, ਤੇ ਇਹ ਤੋਂ ਬਣਾਉਂਦੇ ਆਪਾਂ ਇੱਕ ਬਹੁਤ ਹੀ ਟੇਸਟੀ recipe. ਤੇ ਸਭ ਤੋਂ ਪਹਿਲਾਂ ਜਿਹੜੀ ਉੱਪਰਲੇ ਇਹਦੇ ਥੋੜੀ ਥੋੜੀ ਛਿੱਲ ਆ ਉਹ ਆਪਾਂ ਲਾ ਲੈਣੀ ਆ, ਤੇ ਇਸ ਪ੍ਰਕਾਰ ਆਪਾਂ ਇਹ ਤੇ ਕੱਟ ਲਾ ਲੈਣੇ ਨੇ ਜੀ।
ਠੀਕ ਹੈ ਜੀ। ਹੂੰ। ਮਤਲਬ ਜਿਵੇਂ ਆਪਾਂ ਫਾੜੀਆਂ ਕੱਟਦੇ ਹਾਂ ਉਵੇਂ ਇਹਦੇ ਤੇ ਕੱਟ ਲਾ ਲੈਣੇ ਰਮਨ।
ਹਾਂਜੀ, ਇੰਨੇ ਇੰਨੇ ਕੁ ਫਾਸਲੇ ਤੇ ਆਪਾਂ ਕੱਟ ਲੈਣੇ ਨੇ ਜੀ, ਮਤਲਬ ਦੋ ਦੋ ਉਂਗਲਾਂ ਦੇ ਫਾਸਲੇ ਤੇ।
ਠੀਕ ਹੈ ਜੀ। ਮਤਲਬ ਇਹਦੀ ਸਕਿਨ ਲਾਉਣੀ ਆਪਾਂ।
ਹਾਂਜੀ, ਟੁੱਟਣ ਨਹੀਂ ਦੇਣੀ ਜੀ, ਵਧੀਆ ਵਧੀਆ ਲਾਉਣੀ ਆ।
ਹੂੰ। ਠੀਕ ਹੈ ਜੀ। ਆਹ ਇੱਧਰ ਲਾਈ ਵੀ ਪਈ ਆ ਹਨਾ।
ਹਾਂਜੀ ਹਾਂਜੀ
ਤੇ ਸੰਤਰੇ ਜਿਹੜੇ ਦੂਜੇ ਪਏ ਆ ਉਹ ਵੀ ਆਪਾਂ ਵਰਤਨੇ ਆ ਰਮਨ ਵਿੱਚ?
ਹਾਂਜੀ, ਉਹ ਵੀ ਵਰਤਾਂਗੇ ਕਿਉਂਕਿ ਹੁਣ ਠੰਡ ਸੀ, ਖਾਂਦਾ ਤਾਂ ਕੋਈ ਐ ਨਹੀਂ ਸੀ, ਮੈਂ ਕਿਹਾ ਕਾਹਨੂੰ ਖਰਾਬ ਕਰਨੇ ਨੇ ਜੇ ਤੋਂ ਮੈਂ ਚੀਜ਼ ਹੀ ਬਣਾ ਕੇ ਦੇਵਾਂ ਸਾਰੇ ਪਰਿਵਾਰ ਨੂੰ, ਕਿਉਂਕਿ ਵਿਟਾਮਿਨ ਸੀ ਮਤਲਬ ਬਣਦਾ ਤਾਂ ਹੈ ਨਹੀਂ ਤੇ ਆਪਾਂ ਨੂੰ ਖਾਣਾ ਜ਼ਰੂਰੀ ਹੁੰਦਾ।
ਹੂੰ। ਠੀਕ ਹੈ ਜੀ। ਅੱਛਾ।
ਤੇ ਆਹ ਦੇਖੋ ਜੀ, ਹੁਣ ਆਪਾਂ ਕੱਟ ਲਾ ਲਏ ਤੇ ਇਸ ਪ੍ਰਕਾਰ ਆਪਾਂ ਇਹਨੂੰ ਐਵੇਂ ਐਵੇਂ ਕਰਕੇ ਲਾ ਲੈਣਾ ਜੀ।
ਹੂੰ। ਮਤਲਬ ਇਹ ਸਕਿਨ ਜਿਹੜੀ ਸਾਰੀ ਉਤਾਰ ਲੈਣੀ ਆ।
ਹਾਂਜੀ
ਤੇ ਇਹ ਦੋਸਤੋ ਕੋਸ਼ਿਸ਼ ਕਰਿਓ ਜਦੋਂ ਤੁਸੀਂ ਸੰਤਰੇ ਲਿਆਂਦੇ ਵੀ ਫਰੈਸ਼ ਹੋਣ ਤੇ ਮੋਟੀ ਜੀ ਸਕਿਨ ਵਾਲੇ ਹੋਣ ਹਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਆਪਣੇ ਥੋੜੇ ਜਿਹੇ ਪਿਲਪਲੇ ਜਿਹੇ ਹੋ ਗਏ ਕਿਉਂਕਿ 2 ਦਿਨਾਂ ਦੇ ਪਏ ਸੀਗੇ, ਤੇ ਵਧੀਆ ਫਰੈਸ਼ ਹੀ ਹੋਣੇ ਚਾਹੀਦੇ ਨੇ ਜੀ ਫੇਰ ਇਹਨਾਂ ਦਾ।
ਹੂੰ। ਬੇਹੇ ਹੋ ਕੇ ਤਾਂ ਹੋਰ ਹੀ ਹੋ ਜਾਂਦੇ ਆ ਪੁਲਕੇ ਜੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਲਓ ਜੀ, ਇਸ ਪ੍ਰਕਾਰ ਆਪਾਂ ਇਹ ਤੋਂ ਸਾਰੇ ਤੋਂ ਲਾ ਲਾਂਗੇ।
ਹੂੰ।
ਤਿੰਨ ਲਏ ਨੇ ਜੀ ਇਹ ਮੈਂ, ਤੇ ਹਾਂਜੀ, ਵੱਧ ਘੱਟ ਆਪਾਂ ਲੈ ਸਕਦੇ ਹਾਂ ਜੀ।
ਠੀਕ ਹੈ ਜੀ। ਤਿੰਨ ਸੰਤਰੇ ਲਏ ਨੇ। ਹੂੰ। ਇਹ ਤਿੰਨ ਸੰਤਰਿਆਂ ਦੇ ਹਿਸਾਬ ਨਾਲ ਜਿਹੜਾ ਆਪਾਂ ਦੱਸਾਂਗੇ ਤਰੀਕਾ ਤੇ ਉਹ ਜਿਹੇ ਹਿਸਾਬ ਨਾਲ ਤੁਸੀਂ।
ਹਾਂਜੀ, ਤੇ ਇੱਕ ਕਈ ਵਾਰ ਜੇਕਰ ਐਵੇਂ ਹੋਵੇ ਵੀ ਆਪਣੇ ਕੋਲੇ ਮਤਲਬ ਵੀ ਟਾਈਮ ਨਹੀਂ ਹੈਗਾ, ਤਾਂ ਆਪਾਂ ਮਤਲਬ ਇਹਦੇ ਛਿਲਕਿਆਂ ਨੂੰ ਸੁਕਾ ਵੀ ਸਕਦੇ ਹਾਂ ਤੇ ਉਹ ਤੋਂ ਆਪਾਂ ਬਣਾ ਸਕਦੇ ਹਾਂ ਜੀ ਇੱਕ ਫੇਸ ਵਾਸ਼।
ਹੂੰ। ਹੁਣ ਆਪਾਂ ਇਹ ਤਾਂ ਲਾ ਲਏ ਸਾਰੇ ਤੇ ਹੁਣ ਇਹ ਤੋਂ ਬਾਅਦ ਕੀ ਕਰਨਾ ਰਮਨ?
ਇਹ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ ਗਾ, ਲੰਮੇ ਲੰਮੇ ਇਸ ਪ੍ਰਕਾਰ।
ਠੀਕ ਹੈ ਜੀ, ਲੰਮੇ ਲੰਮੇ ਪੀਸ ਕੱਟ ਲੈਣੇ ਇਹਦੇ ਆਪਾਂ।
ਹਾਂਜੀ, ਆਹ ਦੇਖੋ ਜੀ,
ਹੂੰ। ਠੀਕ ਹੈ ਜੀ।
ਇਸ ਪ੍ਰਕਾਰ ਕਰ ਲੈਣੇ ਜੀ ਸਾਰੇ ਸੰਤਰੇ ਦੇ ਪੀਸ।
ਠੀਕ ਹੈ। ਤੇ ਬਣੂਗਾ ਕੀ ਰਮਨ ਇਹਦਾ?
ਬਹੁਤ ਹੀ ਟੇਸਟੀ candy ਬਣੂ ਜੀ।
ਅੱਛਾ ਜੀ, ਕੈਂਡੀਆਂ ਬਣਨਗੀਆਂ ਮਤਲਬ।
ਹਾਂਜੀ ਹਾਂਜੀ, ਜੋ ਲੰਮਾ ਟਾਈਮ ਚੱਲਣਗੀਆਂ, ਖਰਾਬ ਵੀ ਨਹੀਂ ਹੋਣਗੀਆਂ, ਤੇ ਤੁਸੀਂ ਖਾਓਗੇ ਤਾਂ ਤੁਸੀਂ ਵਾਰ-ਵਾਰ ਕਹੋਗੇ ਵੀ ਬਸ ਆਏ ਸੀਜ਼ਨ ਆਪਾਂ ਇਹੀ ਬਣਾ ਕੇ ਖਾਈਏ ਜੀ।
ਹੂੰ।
ਹੈਲਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀਆਂ ਨੇਗੀਆਂ, ਆਪਣੀ ਸਕਿਨ ਵਾਸਤੇ, ਵਾਲਾਂ ਵਾਸਤੇ, ਆਪਣੀ ਬਾਡੀ ਵਾਸਤੇ।
ਹੂੰ। ਹਾਂਜੀ, ਮਤਲਬ ਸਾਰੇ ਸੰਤਰੇ ਜਿੰਨਾ ਛਿਲਕੇ 'ਚ ਵਿਟਾਮਿਨ ਸੀ ਹੁੰਦਾ ਨਾ, ਛਿਲਕੇ 'ਚ ਜ਼ਿਆਦਾ ਹੁੰਦਾ ਹਨਾ ਰਮਨ?
ਹਾਂਜੀ ਹਾਂਜੀ, ਹੁੰਦਾ ਜੀ। ਤੇ ਇੱਥੇ ਆਪਾਂ ਇਹਦੇ ਛਿਲਕੇ ਵੀ ਵਰਤਾਂਗੇ, ਇਹਦਾ ਜੂਸ ਵੀ ਵਰਤਾਂਗੇ, ਤੇ ਜਿਹੜੀ ਉੱਪਰਲੀ ਸਕਿਨ ਆਪਾਂ ਹਟਾਈ ਹੈ ਉਹ ਤੋਂ ਆਪਾਂ ਬਣਾ ਲਈ ਕਰੀਮ।
ਹੂੰ।
ਮਤਲਬ ਕੋਈ ਚੀਜ਼ ਨਹੀਂ ਵੇਸਟ ਹੋਣ ਦਿੱਤੀ ਵਿਟਾਮਿਨ ਸੀ ਵਾਲੀ।
ਠੀਕ ਹੈ ਜੀ। ਹੁਣ ਆਪਾਂ ਇਹਦੇ ਐ ਲੰਮੇ ਲੰਮੇ ਪੀਸ ਕੱਟ ਲਈਏ ਤੇ ਫਿਰ ਅੱਗੇ ਦਾ ਦੱਸਦੇ ਹਾਂ ਆਪਣੇ ਦੋਸਤਾਂ ਨੂੰ ਪ੍ਰੋਸੈਸ।
ਹਾਂਜੀ ਹਾਂਜੀ, ਲਓ ਜੀ, ਆਪਾਂ ਨੂੰ ਬਰੀਕ ਬਰੀਕ ਕਰ ਲਏ ਤੇ ਹੁਣ ਆਪਾਂ ਆਹ ਲੈ ਲੈਣਾ ਜੀ ਪਾਣੀ।
ਠੀਕ ਹੈ ਜੀ। ਹੁਣ ਉਬਾਲਣਾ ਇਹਨਾਂ ਨੂੰ ਰਮਨ?
ਗੈਸ ਆਪਾਂ, ਹਾਂਜੀ, ਗੈਸ ਨੂੰ ਔਨ ਕਰ ਦੇਣਾ, ਥੋੜਾ ਜਿਹਾ ਪਾਣੀ ਲੈ ਲਿਆ ਜੀ ਆਪਾਂ ਵੀ ਜਿੰਨੇ ਵਿੱਚ ਇਹ ਚੰਗੀ ਤਰ੍ਹਾਂ ਉਬਲ ਸਕਣ।
ਹੂੰ। ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਇਹਨਾਂ ਸਾਰਿਆਂ ਨੂੰ ਪਾ ਦੇਣਾ ਜੀ।
ਠੀਕ ਹੈ ਰਮਨ, ਪਾਣੀ 'ਚ ਉਬਾਲਣਾ ਇਹਨਾਂ ਨੂੰ।
ਹਾਂਜੀ, ਬਸ ਇਹ ਜਦੋਂ ਚੰਗੀ ਤਰ੍ਹਾਂ ਨਰਮ ਹੋ ਜਾਣ ਜੀ, 10 ਤੋਂ 15 ਮਿੰਟ ਹੀ ਉਬਾਲਣਾ ਹੈਗਾ।
ਕਿੰਨਾ ਟਾਈਮ ਉਬਾਲਣਾ ਰਮਨ? ਹੂੰ।
ਵੈਸੇ ਤਾਂ ਇਹ ਉਹਦੇ ਹਿਸਾਬ ਨਾਲ ਹੀ ਹੈ ਜੀ, ਜਿਵੇਂ ਵੱਧ ਘੱਟ ਹੋਣ, ਬਸ ਚੰਗੀ ਤਰ੍ਹਾਂ ਨਰਮ ਹੋਣੇ ਚਾਹੀਦੇ ਨੇ ਜੀ।
ਠੀਕ ਹੈ ਜੀ। ਹੂੰ। ਠੀਕ ਹੈ, ਆਪਾਂ ਸੌਫਟ ਕਰ ਲੈਣੇ ਆ ਮਤਲਬ ਇਹਨਾਂ ਨੂੰ ਜਮਾਂ ਬਿਲਕੁਲ।
ਹਾਂਜੀ, ਤੇ ਥੋੜੇ ਜਿਹੇ ਟਾਈਮ 'ਚ ਹੀ ਸੌਫਟ ਹੋ ਜਾਣਗੇ ਤੇ ਥੋੜੇ ਜਿਹੇ ਟਾਈਮ 'ਚ ਹੀ ਬਣ ਕੇ ਬਿਲਕੁਲ ਤਿਆਰ ਹੋ ਜੂਗੀ ਜੀ।
ਹੂੰ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਉਬਾਲੇ ਪਾਉਣੇ ਆ ਕਿਰਾ ਹੈ।
ਹਾਂਜੀ, ਇਹਨੂੰ ਚੰਗੀ ਤਰ੍ਹਾਂ ਉਬਾਲੇ ਦਵਾਉਣੇ ਨੇ। ਤਾਂ ਇੱਧਰ ਮੈਂ ਲਈ ਆ ਖੰਡ ਤੇ ਆਹ ਆਪਾਂ ਕੱਢ ਲਿਆ ਜੀ 2 ਸੰਤਰਿਆਂ ਦਾ ਜੂਸ।
ਅੱਛਾ, ਜੂਸ ਵੀ ਚਾਹੀਦਾ ਇਹਨਾਂ 'ਚ ਸੰਤਰਿਆਂ ਦਾ?
ਹਾਂਜੀ, ਤੇ ਬਹੁਤ ਹੀ ਸਵਾਦਿਸ਼ਟ ਬਣੂਗੀ।
ਹੂੰ।
ਜੇਕਰ ਆਪਾਂ ਨੂੰ ਐਵੇਂ ਹੋਵੇ ਆਪਾਂ ਸੰਤਰੇ ਖਾ ਲਏ ਵੀ ਜੂਸ ਨਹੀਂ ਹੈਗਾ, ਤਾਂ ਆਪਾਂ ਪਾਣੀ ਵੀ ਯੂਜ਼ ਕਰ ਸਕਦੇ ਹਾਂ, ਪਰ ਜਿਹੜਾ ਆਪਾਂ ਸੰਤਰੇ ਦਾ ਮਤਲਬ ਜਿਹੜਾ ਜੂਸ ਪਾਵਾਂਗੇ, ਉਹਦੇ ਨਾਲ ਜਿਹੜਾ ਟੇਸਟ ਆ ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਆਊਗਾ।
ਠੀਕ ਹੈ ਜੀ।
ਤੇ ਮਤਲਬ ਫਲੇਵਰ ਪਾਉਣ ਦੀ ਵੀ ਨਹੀਂ ਕੋਈ ਲੋੜ, ਨਾ ਕਲਰ ਪਾਉਣ ਦੀ ਕੋਈ ਲੋੜ ਹੈ, ਤੇ ਬਹੁਤ ਹੀ ਜ਼ਿਆਦਾ ਜਿਹੜਾ ਟੇਸਟੀ ਉਹ ਆਪਣੀ candy ਬਣ ਕੇ ਤਿਆਰ ਹੋ ਜਾਣਗੀਆਂ ਜੀ।
ਇਨਕਰੀਜ਼ ਹੋ ਜਾਊਗਾ ਟੇਸਟ। ਹੂੰ। ਠੀਕ ਹੈ ਜੀ, ਲੰਮਾ ਸਮਾਂ ਵੀ ਚੱਲੂਗੇ।
ਲੰਮਾ ਟਾਈਮ ਹੀ ਚੱਲਣਗੀਆਂ ਜੀ, ਕਿਉਂਕਿ ਜੇਕਰ ਆਪਾਂ ਪਾਣੀ ਪਾਉਣਾ ਫਿਰ ਇਹ ਤਾਂ ਇਹ ਥੋੜ੍ਹੇ ਕੁ ਦਿਨ ਹੀ ਕੱਟਦੀ ਹੈ, ਜਿਵੇਂ 10-15 ਦਿਨ ਮਸਾਂ ਹੀ ਕੱਟਦੀ ਹੈ।
ਹੂੰ। ਹਾਂਜੀ।
ਪਰ ਜੇਕਰ ਆਪਾਂ ਜੂਸ ਯੂਜ਼ ਕਰਦੇ ਲੰਮਾ ਟਾਈਮ ਚੱਲ ਜਾਂਦੀ ਹੈ ਜੀ।
ਹਾਂਜੀ, ਚਲੋ ਹੁਣ ਆਪਾਂ ਸਮਾਂ ਨਹੀਂ ਖਰਾਬ ਕਰਦੇ ਜੀ, ਇੱਕ ਵਾਰੀ ਇਹਨੂੰ ਆ ਜਾਣ ਤੇ ਉਬਾਲਾ, ਸੌਫਟ ਹੋ ਜਾਣ ਤੇ ਫਿਰ ਆਪਣੇ ਦੋਸਤਾਂ ਨੂੰ ਦੱਸ ਦਿਆਂਗੇ ਆਪਾਂ।
ਹਾਂਜੀ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਹਾਂਜੀ ਉਬਲਣ ਦੇਵਾਂਗੇ ਜੀ। ਲਓ ਜੀ, 10-15 ਮਿੰਟ ਹੋ ਗਏ ਇਹਨੂੰ ਚੰਗੀ ਤਰ੍ਹਾਂ ਉਬਲਦਿਆਂ ਨੂੰ।
ਠੀਕ ਹੈ ਜੀ, ਕੀ ਨਿਸ਼ਾਨੀ ਰਮਨ ਜਦੋਂ ਪੱਕ ਜਾਣ ਇਹ ਵੀ ਆਪਣੇ ਜਮਾਂ ਪੱਕ ਗਏ?
ਆਹ ਦੇਖੋ ਜੀ, ਮਤਲਬ ਐ ਹੋਣ ਲੱਗ ਜਾਂਦੇ ਆ ਸੌਫਟ, ਜਿਵੇਂ ਆਲੂ ਵੀ ਨਹੀਂ ਫਿਸਣ ਲੱਗ ਜਾਂਦਾ ਵੀ ਕੋਈ ਵੀ ਚੀਜ਼ ਆਪਾਂ ਪਕਾਉਂਦੇ ਹਾਂ ਤੇ ਵੀ ਐਵੇਂ ਚੰਗੀ ਤਰ੍ਹਾਂ ਨਰਮ ਹੋ ਜਾਂਦੇ ਨੇ।
ਹੂੰ। ਹਾਂਜੀ। ਹਾਂਜੀ।
ਗੈਸ ਆਪਾਂ ਹੁਣ ਬੰਦ ਕਰ ਦੇਣਾ ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਣਾ ਜੀ।
ਠੀਕ ਹੈ। ਠੀਕ ਹੈ ਜੀ, ਇਹਨਾਂ ਨੂੰ ਬਾਹਰ ਕੱਢ ਲੈਣਾ ਮਤਲਬ, ਕਿਉਂਕਿ ਪਾਣੀ ਤਾਂ ਰਮਨ ਮੈਨੂੰ ਲੱਗਦਾ ਇਹ ਕੌੜਾ ਹੋ ਗਿਆ ਹੋਣਾ ਹਨਾ।
ਪਾਣੀ ਤਾਂ ਕੌੜਾ ਜੀ, ਤੇ ਇਹ ਬਹੁਤ ਸਾਰੇ ਮਤਲਬ ਕੰਮ ਆਉਂਦਾ, ਜਿਵੇਂ ਰੂਮ ਫਰੈਸ਼ਨਰ ਵਾਸਤੇ ਜਿਵੇਂ ਆਪਾਂ ਛਿੜਕ ਸਕਦੇ ਹਾਂ ਇਹਦੇ ਵਿੱਚ ਪਾਊਡਰ ਯੂਜ਼ ਕਰਕੇ, ਜਿਵੇਂ ਆਪਾਂ ਵੀਡੀਓ ਬਣਾਈ ਹੋਈ ਆ।
ਠੀਕ ਹੈ ਜੀ।
ਤੇ ਨਹੀਂ ਆਪਾਂ ਇਹਨੂੰ ਐਵੇਂ ਵੀ ਯੂਜ਼ ਕਰ ਸਕਦੇ। ਕਈ ਵਾਰ ਹੁਣ ਆਪਣੇ ਰਜਾਈਆਂ ਹੁੰਦੀਆਂ ਜਾਂ ਕੰਬਲ ਹੁੰਦੇ ਜਾਂ ਹੋਰ ਵੀ ਕੱਪੜੇ ਹੁੰਦੇ ਨੇਗੇ, ਵੀ ਕਈ ਵਾਰ ਆਪਣਾ ਮਤਲਬ ਵੀ ਉਹਨਾਂ 'ਚ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ।
ਹੂੰ।
ਕਈ ਵਾਰ ਆਪਾਂ ਵੀ ਕੋਈ ਜਿਵੇਂ ਫਿਨੋਲ ਦੀਆਂ ਗੋਲੀਆਂ ਨਹੀਂ ਰੱਖ ਦਿੰਦੇ ਵਿੱਚ, ਵੀ ਉਹਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਤਾਂ ਉੱਥੇ ਵੀ ਆਪਾਂ ਇਹਨੂੰ ਹਲਕਾ ਹਲਕਾ ਸਪਰੇਅ ਕਰ ਸਕਦੇ ਹਾਂ ਜੀ।
ਹਾਂਜੀ। ਠੀਕ ਹੈ ਜੀ।
ਧੁੱਪ ਲਵਾ ਲੈਣੀ ਹੈ ਤੇ ਇਹਨੂੰ ਹਲਕਾ ਹਲਕਾ ਸਪਰੇਅ ਕਰ ਦੇਣਾ, ਉਹਦੇ ਨਾਲ ਵੀ ਜਿਹੜੀ ਸਮੈਲ ਆ ਉਹ ਦੂਰ ਹੋ ਜਾਂਦੀ ਹੈ ਜੀ ਉਹ ਗੋਲੀਆਂ ਦੀ।
ਹੂੰ।
ਤੇ ਇਹਨੂੰ ਆਪਾਂ ਕਈ ਥਾਵਾਂ ਤੇ ਉਪਯੋਗ ਕਰ ਸਕਦੇ ਹਾਂ ਜੀ, ਬਹੁਤ ਫਾਇਦਾ ਕਰਦਾ ਜੀ ਇਹ। ਤੇ ਇਹਨੂੰ ਆਪਾਂ ਕਿਸੇ ਬੋਟਲ 'ਚ ਵੀ ਪਾ ਕੇ ਰੱਖ ਸਕਦੇ ਹਾਂ, ਜਿਵੇਂ ਫੇਸ 'ਤੇ ਜਿਵੇਂ ਗੁਲਾਬ ਜਲ ਨਹੀਂ ਅਪਲਾਈ ਕਰਦੇ ਵੀ ਫੇਸ ਨੂੰ ਮਤਲਬ ਸਾਫ਼ ਕਰਨ ਵਾਸਤੇ ਕਿਸੇ ਦੇ ਰੂੰ ਦੇ ਫੰਬੇ ਨਾਲ, ਟੋਨਰ।
ਹੂੰ। ਟਿਊਨਰ ਜਿਹਾ ਬਣ ਜੂ ਮਤਲਬ ਇੱਕ।
ਹਾਂਜੀ, ਤੇ ਇਹ ਆਪਾਂ ਫਿਰ ਉਵੇਂ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ।
ਮਤਲਬ ਵੀ ਇਹਨੂੰ ਕਿਸੇ ਵੀ ਬੋਟਲ 'ਚ ਪਾ ਕੇ ਆਪਾਂ ਫਰਿੱਜ 'ਚ ਰੱਖ ਲੈਣਾ ਗਾ, ਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਫੰਬਿਆਂ ਨਾਲ ਲਗਾ ਸਕਦੇ ਹਾਂ, ਫੇਸ ਨੂੰ ਸਾਫ਼ ਕਰ ਸਕਦੇ ਹਾਂ ਜੀ, ਕਹਿਣ ਦਾ ਮਤਲਬ।
ਹੂੰ। ਠੀਕ ਹੈ ਜੀ, ਮਤਲਬ ਇੱਕ ਟੋਨਰ ਦਾ ਕੰਮ ਵੀ ਕਰੂਗਾ ਇਹ। ਤੇ ਹੁਣ ਆਪਣੀਆਂ ਇਹ ਤਾਂ ਬਣ ਕੇ ਰੈਡੀ ਹੋ ਗਈਆਂ ਰਮਨ, ਉਰੇ ਚੱਕੀ ਪਲੇਟ।
ਹਾਂਜੀ।
ਇਹ ਮਤਲਬ ਹੁਣ ਸੁੱਕਣੀਆਂ ਪਾਉਣੀਆਂ ਰਮਨ ਇਹ?
ਲਓ ਜੀ। ਨਹੀਂ ਨਹੀਂ ਜੀ, ਹੁਣ ਆਪਾਂ ਜਿਹੜਾ ਕੱਢਿਆ ਜੂਸ ਉਹਦੇ 'ਚ ਪਕਾਵਾਂਗੇ ਜੀ। ਮੈਂ ਪਹਿਲਾਂ ਵੀ ਕਿਹਾ, ਜੇਕਰ ਵੀ ਆਪਣਾ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਕੋਲ ਜੂਸ ਨਹੀਂ ਹੈਗਾ, ਆਪਾਂ ਸੰਤਰੇ ਉਂਝ ਖਾ ਲੈਂਦੇ ਹਾਂ, ਤਾਂ ਫਿਰ ਆਪਾਂ ਇਹਨੂੰ ਮਤਲਬ ਪਾਣੀ 'ਚ ਵੀ ਪਕਾ ਸਕਦੇ ਹਾਂ, ਪਰ ਉਹਦੀ ਮਤਲਬ ਜਿਹੜੀ ਲਾਈਫ ਟਾਈਮ ਉਹ ਘੱਟ ਜਾਂਦੀ ਹੈ, ਥੋੜ੍ਹਾ ਟਾਈਮ ਹੀ ਰਹਿੰਦੇ ਨੇ।
ਠੀਕ ਹੈ। ਹੂੰ।
ਪਰ ਜੇ ਜੂਸ 'ਚ ਪਕਾਉਂਦੇ ਹਾਂ ਤਾਂ ਇਹ ਮਤਲਬ ਲੰਮਾ ਟਾਈਮ ਚੱਲ ਜਾਂਦੇ ਜੀ।
ਹੂੰ। ਠੀਕ ਹੈ ਜੀ, ਜੂਸ ਚ ਪਕਾਉਣਾ। ਤੇ ਹੁਣ ਪਕਾਉਣਾ ਕਿਵੇਂ ਰਮਨ, ਇਹ ਵੀ ਦੱਸੀ ਆਪਣੇ ਦੋਸਤਾਂ ਨੂੰ।
ਹਾਂਜੀ, ਦੱਸਦੀ ਹਾਂਜੀ। ਲਓ ਜੀ, ਪਾਣੀ ਤਾਂ ਆਪਾਂ ਕੱਢ ਲਿਆ ਤੇ ਹੁਣ ਇਸੇ ਭਾਂਡੇ 'ਚ ਆਪਾਂ ਪਾ ਲਾਂਗੇ ਜੀ ਅੱਧੀ ਕੌਲੀ ਖੰਡ ਦੀ।
ਠੀਕ ਹੈ ਜੀ। ਖੰਡ ਦੀ ਅੱਧੀ ਕੌਲੀ ਸਿੱਧੀ ਡਾਇਰੈਕਟ ਹੀ ਪਾ ਲੈਣੀ ਐ ਐਵੇਂ।
ਹਾਂਜੀ। ਹਾਂਜੀ, ਤੇ ਨਾਲ ਹੀ ਆਪਾਂ ਪਾ ਲਾਂਗੇ ਜੀ ਜਿਹੜਾ ਆਪਾਂ 2 ਸੰਤਰਿਆਂ ਦਾ ਕੱਢਿਆ ਜੂਸ, ਇਹ ਵੀ ਆਪਾਂ ਇਹਦੇ 'ਤੇ।
ਠੀਕ ਹੈ ਜੀ, ਇਹ ਦੋ ਸੰਤਰਿਆਂ ਦਾ ਲੈਣਾ ਰਮਨ ਜੂਸ ਆਪਾਂ?
ਹਾਂਜੀ।
ਠੀਕ ਹੈ।
ਮਤਲਬ ਜਿੰਨੇ ਕੁ ਆਪਾਂ ਇਹਦੇ ਬਣਾ ਰਹੇ ਹਾਂ, ਜਿਵੇਂ 2-3 ਸੰਤਰੇ ਲਏ ਸੀ ਜੀ, ਮਤਲਬ ਉਹਦਾ ਦੋ ਕੁ ਦਾ ਕੱਢ ਲੈਣਾ ਜੀ, ਜੇ ਤਿੰਨ ਦਾ ਨਿਕਲ ਜੂ ਤਾਂ ਵੀ ਕੋਈ ਗੱਲ ਨਹੀਂ।
ਹੂੰ।
ਮਤਲਬ ਇਹਦੇ ਜੂਸ 'ਚ ਹੀ ਆਪਾਂ ਪਕਾਉਣਾ ਇਹਨੂੰ ਚੰਗੀ ਤਰ੍ਹਾਂ, ਵਧੀਆ ਬਣ ਜਾਂਦੇ ਨੇਗੇ।
ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਜੀ।
ਠੀਕ ਹੈ, ਇਹ ਸਾਰੇ ਜਿਹੜੇ ਆਪਾਂ ਬਣਾਏ ਸੀਗੇ ਇਹਨਾਂ ਨੂੰ ਇਹਦੇ ਵਿੱਚ ਪਾ ਦਿੰਦੇ।
ਹਾਂਜੀ ਹਾਂਜੀ, ਤੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਇਹਨਾਂ ਨੂੰ ਮਤਲਬ ਵੀ ਭੁੰਨੀ ਜਾਣਾ, ਉਬਾਲੀ ਜਾਣਾ, ਵੀ ਜਿਹੜਾ ਸਾਰਾ ਜੂਸ ਹੈ ਇਹਨਾਂ ਦੇ ਵਿੱਚ ਰਚ ਜੇ।
ਹੂੰ। ਠੀਕ ਹੈ ਜੀ।
ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ ਵੀ ਥੱਲੇ ਨਾ ਲੱਗੇ।
ਇਹ ਤਾਂ ਹੁਣ ਵਿੱਚ ਹੀ ਰਲ ਗਿਆ ਜਮਾਂ ਜੂਸ ਦੇ।
ਹਾਂਜੀ ਹਾਂਜੀ, ਤੇ ਬਹੁਤ ਵਧੀਆ ਫਲੇਵਰ ਆਉਂਦਾ ਜੀ।
ਹੂੰ।
ਤੇ ਜੇਕਰ ਆਪਾਂ ਪਾਣੀ ਪਾਉਂਦੇ ਤਾਂ ਮਤਲਬ ਨਾਲੇ ਤਾਂ ਆਪਾਂ ਨੂੰ ਕਲਰ ਐਡ ਕਰਨਾ ਪੈਂਦਾ, ਨਾਲੇ ਉਹਦੀ ਲਾਈਫ ਮਤਲਬ ਜਿਹੜੀ ਟਾਈਮ ਉਹ ਘੱਟ ਜਾਂਦੀ ਹੈ, ਮਤਲਬ ਲੰਮਾ ਟਾਈਮ ਨਹੀਂ ਚੱਲਦੇ ਹੈਗੇ।
ਹਾਂਜੀ।
ਇਹਦੇ ਨਾਲ ਨਾਲੇ ਤਾਂ ਕੋਈ ਕਲਰ ਪਾਉਣ ਦੀ ਲੋੜ ਨਹੀਂ, ਕਲਰ ਵੀ ਬਹੁਤ ਸੋਹਣਾ ਆਊਗਾ, ਟੇਸਟ ਬਹੁਤ ਵਧੀਆ ਆਊਗਾ, ਤੇ ਜਿਹੜੀ ਲਾਈਫ ਟਾਈਮ ਆ ਉਹ ਵੀ ਵਧ ਜੂ ਜੀ ਜੂਸ ਪਾਉਣ ਨਾਲ।
ਹੂੰ। ਹਾਂਜੀ।
ਤੇ ਹੁਣ ਬਸ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਪਕਾ ਲਾਂਗੇ ਜੀ।
ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਪਕਾਈ ਜਾਣਾ।
ਹਾਂਜੀ, ਹਿਲਾਉਂਦੇ ਵੀ ਰਹਿਣਾ ਕਿਉਂਕਿ ਇਹ ਉਬਾਲੇ ਜੇ ਖਾਂਦੀ ਹੈ ਜੀ, ਵੀ ਬਾਹਰ ਨਾ ਨਿਕਲ ਜੇ।
ਤੇ ਆਪਣਾ ਦੇਖ ਲਓ ਦੋਸਤੋ। ਹੂੰ। ਬਾਹਰ ਨਾ ਨਿਕਲੇ ਵੀ, ਜੂਸ ਨਾ ਬਾਹਰ ਨਿਕਲੇ।
ਹਾਂਜੀ ਹਾਂਜੀ, ਲਓ ਜੀ, 2 ਚਮਚ ਰਹਿ ਗਿਆ ਜੂਸ ਥੋੜਾ ਥੋੜਾ ਜਿਹਾ, ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ, ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਜੀ।
ਠੀਕ ਹੈ ਜੀ। ਸਾਰਾ ਮੱਚ ਗਿਆ ਮਤਲਬ ਮਟੀਰੀਅਲ ਦੂਜਾ ਦਾ ਜਿਹੜਾ ਜੂਸ ਜਿਹਾ ਪਾਇਆ ਸੀ ਆਪਾਂ।
ਹਾਂਜੀ ਹਾਂਜੀ, ਆਹ ਦੇਖੋ ਜੀ।
ਤੇ ਇਸ ਤਰ੍ਹਾਂ ਜੀ ਬਣ ਗਿਆ ਦੋਸਤੋ, ਦੇਖ ਲਓ।
ਹਾਂਜੀ, ਤੇ ਜੇਕਰ ਬੱਚੇ ਤੁਹਾਡੇ ਮਤਲਬ ਟੌਫੀਆਂ ਖਾਣ ਦੇ ਸ਼ੌਕੀਨ ਆ ਤਾਂ ਇਹ ਉਹਨਾਂ ਵਾਸਤੇ ਮਤਲਬ ਇੱਕ recipe ਆ ਤੇ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਟੇਸਟੀ ਲੱਗੂਗੀ। ਆਪਾਂ ਨੂੰ ਆਪਣਾ ਬਚਪਨ ਯਾਦ ਆ ਜਾਊਗਾ ਜਦੋਂ ਆਪਾਂ ਮਤਲਬ ਵੀ ਸੰਤਰੇ ਵਾਲੀਆਂ ਟੌਫੀਆਂ ਖਾਂਦੇ ਸੀ।
ਹੂੰ।
ਇੰਨੀ ਜ਼ਿਆਦਾ ਟੇਸਟੀ ਬਣੂ ਤੇ ਜ਼ਰੂਰ ਬਣਾ ਕੇ ਖਾਇਓ ਜੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਵਿਛਾ ਦਾਂਗੇ ਜੀ।
ਹਾਂਜੀ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹੈਗੇ ਇੱਕ ਇੱਕ ਕਰਕੇ। ਕੋਈ ਵੀ ਆਪਾਂ ਛਾਨਣੀ ਲੈ ਲੈਣੀ ਆ, ਜਿਵੇਂ ਮੇਰੇ ਕੋਲ ਆ ਜਾਲੀ ਦੀ ਆ ਜੀ, ਤੇ ਜਾਂ ਜਿਵੇਂ
ਠੀਕ ਹੈ ਜੀ, ਜਿਵੇਂ ਦੁੱਧ ਦੱਧ ਢੱਕਣ ਵਾਲੀ ਆ ਜਾਲੀ ਜੀ ਹੁੰਦੀ ਹੈ ਨਾ।
ਹਾਂਜੀ ਹਾਂਜੀ, ਤੇ ਜੇਕਰ ਨਾ ਹੋਵੇ ਤਾਂ ਮਤਲਬ ਜਿਵੇਂ ਆਪਾਂ ਆਟਾ ਛਾਣਦੇ ਆਪਾਂ ਉਹ ਵੀ ਲੈ ਸਕਦੇ ਹਾਂ, ਜਾਂ ਜਿਵੇਂ ਇੱਕ ਸਮਿੰਟ ਨਹੀਂ ਇੱਕ ਛਾਣਦੇ ਹੁੰਦੇ ਜੀ, ਉਹ ਛਾਣਨਾ ਹੁੰਦਾ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਮਤਲਬ ਵੀ ਸਾਫ਼ ਹੋਣਾ ਚਾਹੀਦਾ ਉਹ।
ਹੂੰ। ਠੀਕ ਹੈ ਜੀ। ਹੂੰ।
ਤੇ ਇਸ ਪ੍ਰਕਾਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਰੱਖ ਦਾਂਗੇ ਜੀ ਕੱਲੀ ਕੱਲੀ ਕਰਕੇ।
ਠੀਕ ਹੈ, ਮਤਲਬ ਸੁੱਕਣੀਆਂ ਪਾਉਣੀਆਂ ਇਹ।
ਹਾਂਜੀ, ਧੁੱਪ ਹੈਗੀ ਤਾਂ 2-3 ਘੰਟੇ ਆਪਾਂ ਮਤਲਬ ਧੁੱਪ 'ਚ ਰੱਖ ਦਾਂਗੇ, ਤੇ ਜੇ ਧੁੱਪ ਨਹੀਂ ਹੈਗੀ ਤਾਂ ਫਿਰ ਆਪਾਂ ਇਹਨੂੰ ਸ਼ਾਮੇ 5-6 ਘੰਟੇ ਸੁਕਾਉਣੀਆਂ ਨੇ ਜੀ।
ਹੂੰ। ਹਾਂਜੀ, ਇੱਕ ਸੂਰਜ ਵੀ ਰੁੱਸਿਆ ਰਹਿੰਦਾ ਜੀ ਹੁਣ, ਹਨਾ।
ਹਾਂਜੀ, ਸਹੀ ਗੱਲ ਆ ਜੀ। ਇਸ ਕਰਕੇ ਆਪਾਂ ਇਹਨੂੰ 5-6 ਘੰਟੇ ਰੱਖ ਦਾਂਗੇ, ਮਤਲਬ ਸਾਰੀ ਰਾਤ ਹੀ ਆਪਾਂ ਇਹਨੂੰ ਐਵੇਂ ਰੱਖ ਦਾਂਗੇ, ਉੱਪਰ ਕੁਛ ਹੋਰ ਦੇ ਦਾਂਗੇ ਜੀ, ਵੀ ਕੋਈ ਜਾਨਵਰ ਨਾ ਇਹਦਾ ਮੂੰਹ ਲਾਵੇ ਇਹਦੇ, ਤੇ ਮਤਲਬ ਇਹ ਚੰਗੀ ਤਰ੍ਹਾਂ ਸੁੱਕ ਜਾਣ ਤੇ ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੀਜਰ ਕਰਾਂਗੇ ਜੀ।
ਹੂੰ। ਠੀਕ ਹੈ। ਹੂੰ। ਠੀਕ ਹੈ ਜੀ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇਗੀਆਂ, ਮਤਲਬ ਵੀ ਜਿਵੇਂ ਆਪਾਂ ਪਹਿਲਾਂ ਸੰਤਰੇ ਵਾਲੀ ਟੌਫੀ ਨਹੀਂ ਖਾਂਦੇ ਸੀ, ਉਵੇਂ ਜਿਹੀ ਟੇਸਟ ਆਉਂਦਾ।
ਹੂੰ। ਅੱਛਾ, ਸੰਤਰੇ ਵਾਲੀਆਂ ਗੋਲੀਆਂ ਵਾਲਾ ਟੇਸਟ ਆਊਗਾ, ਟੌਫੀਆਂ ਵਾਲਾ।
ਹਾਂਜੀ, ਕੋਈ ਕੈਮੀਕਲ ਨਹੀਂ ਪਾਇਆ, ਕੋਈ ਇਹਦੇ ਵਿੱਚ ਕਲਰ ਨਹੀਂ ਪਾਇਆ ਆਪਾਂ।
ਹੂੰ।
ਤੇ ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ ਨੇ ਜੀ।
ਹਾਂਜੀ, ਫਿਰ ਤਾਂ ਹੁਣ ਬੱਚੇ ਵੀ ਵਧੀਆ ਬਿਰਜਾ ਕਰਨ ਹਨਾ, ਜਿਹੜੇ ਚਾਕਲੇਟ ਚੂਕਲੇਟ ਬਾਹਲੀ ਖਾਂਦੇ ਆ ਜਵਾਕ।
ਹਾਂਜੀ ਹਾਂਜੀ, ਬਹੁਤ ਟੇਸਟੀ ਬਣਨੀ ਹੈ ਤੇ ਜਦੋਂ ਸੀਜ਼ਨ ਹੋਵੇ ਉਦੋਂ ਆਪਾਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ, ਨਾਲੇ ਤਾਂ ਹੈਲਥੀ ਹੈ ਜੀ ਇਹ ਚੀਜ਼, ਤੇ ਨਾਲੇ ਮਤਲਬ ਬੱਚਿਆਂ ਨੂੰ ਬਹੁਤ ਪਸੰਦ ਆਊ।
ਹੂੰ। ਹਾਂਜੀ।
ਤੇ ਖੰਡ ਦੀ ਥਾਂ ਆਪਾਂ ਸ਼ੱਕਰ ਵੀ ਯੂਜ਼ ਕਰ ਸਕਦੇ ਹਾਂ ਜੀ ਇਹਦੇ ਵਿੱਚ, ਮਤਲਬ ਹੋਰ ਹੈਲਦੀ।
ਹੂੰ। ਬਾਕੀ ਰਮਨ, ਵੱਡੀ ਗੱਲ ਤਾਂ ਇਹ ਹੈ ਵੀ ਇਹ ਜਮਾਂ ਵੇਸਟ ਕਰਕੇ ਆਪਾਂ ਸੁੱਟਦੇ ਹੁੰਦੇ ਇਹਨੂੰ, ਹਨਾ।
ਸਹੀ ਗੱਲ ਹੈ ਜੀ।
ਤੇ ਉਹੀ ਚੀਜ਼ ਆਪਣੇ ਬੜੇ ਕੰਮ ਦੀ ਹੈ, ਕੰਮ ਦੀ ਆ।
ਉਹੀ ਕੰਮ ਦੀ ਕੋਈ ਵੀ ਚੀਜ਼ ਬਣਾਈ ਹੈ ਜੀ ਕੁਦਰਤ ਨੇ, ਕੰਮ ਦੀ ਹੈ ਜੀ, ਬਸ ਉਹ ਇਨਸਾਨ ਹੀ ਹੈ ਵੀ ਜਿਹੜਾ ਵੇਸਟ ਕਰਕੇ ਸੁੱਟ ਦਿੰਦਾ ਗਾ।
ਹੂੰ। ਹਾਂਜੀ।
ਪਰ ਇਹ ਤੋਂ ਬਹੁਤ ਹੀ ਮਤਲਬ ਵਧੀਆ ਚੀਜ਼ਾਂ ਬਣਦੀਆਂ ਨੇ ਜੀ ਹਰੇਕ ਚੀਜ਼ ਤੋਂ, ਜੇਕਰ ਮਤਲਬ ਵੀ ਆਪਣੇ ਕੋਲੇ ਨੌਲੇਜ ਹੈਗੀ ਆ ਬਣਾਉਣ ਦੀ ਤਾਂ ਆਪਾਂ ਬਣਾ ਸਕਦੇ ਹਾਂ ਜੀ।
ਹੂੰ। ਹੂੰ। ਹਾਂਜੀ।
ਤੇ ਆਹ ਦੇਖੋ ਜੀ, ਹੁਣ ਆਪਾਂ ਸਾਰੀਆਂ ਨੂੰ ਆਪਾਂ ਐਵੇਂ ਹੀ ਰੱਖ ਦਾਂਗੇ ਜੀ।
ਠੀਕ ਹੈ ਜੀ, ਹੁਣ ਸਾਰੀਆਂ ਸੁੱਕਣੀਆਂ ਪਾ ਦੇਣੀਆਂ ਇੱਕ ਇੱਕ ਕਰਕੇ।
ਹਾਂਜੀ ਹਾਂਜੀ।
ਤੇ ਇਹ ਤੋਂ ਬਾਅਦ ਫਿਰ ਕਿੰਨਾ ਟਾਈਮ ਇਹਨੂੰ 4-5 ਘੰਟੇ ਸੁਕਾ ਕੇ
5-6 ਘੰਟੇ ਸੁਕਾ ਲਾਂਗੇ ਜੀ ਆਪਾਂ ਇਹਨੂੰ।
ਉਦੋਂ ਅਗਲਾ ਕੰਮ ਫਿਰ ਉਦੋਂ ਬਾਅਦ ਕਰਨਾ ਹੈ।
ਹਾਂਜੀ। ਲਓ ਜੀ, ਇਹਨੂੰ ਆਪਾਂ 3-4 ਘੰਟੇ ਵਾਸਤੇ ਸੁੱਕਣੀਆਂ ਪਾਤੀਆਂ ਸੀਗੀਆਂ ਤੇ ਹੁਣ ਆਪਾਂ ਥੋੜੀ ਜਿਹੀ ਖੰਡ ਲੈ ਕੇ ਇਹਨੂੰ ਚੰਗੀ ਤਰ੍ਹਾਂ ਕੋਟ ਕਰ ਦੇਣਾ। ਤੇ ਆਹ ਦੇਖੋ ਜੀ, ਆਪਣੀ ਕਿੰਨੀਆਂ ਵਧੀਆ ਮਤਲਬ ਜਿਹੜੀਆਂ candy ਨੇ ਉਹ ਬਣ ਕੇ ਤਿਆਰ ਨੇਗੀਆਂ ਤੇ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੀਆਂ। ਸੰਤਰੇ ਦਾ ਮਤਲਬ ਫਲੇਵਰ ਆਊਗਾ, ਜਦੋਂ ਵੀ ਮਨ ਕਰੇ ਉਦੋਂ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਇਹਨੂੰ ਆਪਾਂ ਕਿਸੇ ਵੀ ਫਲੇਵਰ ਤੇ ਸਜਾ ਸਕਦੇ ਹਾਂ, ਜਿਵੇਂ ਆਪਾਂ ਕੋਈ ਕੇਕ ਬਣਾਉਂਦੇ ਹਾਂ ਜਾਂ ਆਪਾਂ ਕਸਟਰਡ ਬਣਾਉਂਦੇ ਹਾਂ ਤਾਂ ਆਪਾਂ ਉਹਦੇ ਵਿੱਚ ਵੀ ਪਾ ਕੇ ਇਹਨਾਂ ਨੂੰ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਥੀ ਚੀਜ਼ ਹੈ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।